ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਤੇ ਟਾਈਮ ਹੋ ਗਿਆ ਜੀ 5:30 ਤਕਰੀਬਨ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਚੱਲਿਆ ਜੀ ਅੱਜ ਹੁਸ਼ਿਆਰਪੁਰ। ਤੇ ਬਾਕੀ ਬਾਹਰ ਦਾ ਵੈਦਰ ਅੱਜ ਅਜੇ ਤੱਕ ਠੀਕ ਹੈ, ਤੇ ਦੇਖ ਸਕਦੇ ਹੋ। ਤੇ ਦਿਨੇ ਦਾ ਤਾਂ ਤੁਹਾਨੂੰ ਪਤਾ ਹੀ ਆ, ਦਿਨ ਦੇ ਵਿੱਚ ਤਾਂ ਬਹੁਤ ਗਰਮੀ ਹੋ ਜਾਂਦੀ ਹੈ। ਚਲੋ ਜੀ, ਫਿਰ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਲਓ ਜੀ, ਇਹਨਾਂ ਨੇ ਰਾਤ ਗੱਡੀ ਧੋਈ ਸੀ ਜੀ ਤੇ ਕਾਫੀ ਜ਼ਿਆਦਾ ਗੰਦੀ ਹੋ ਰਹੀ ਸੀ। ਇਹ ਕਹਿੰਦੇ ਨਾਲ ਦੇ ਮੁਲਾਜ਼ਮਾਂ ਨੇ ਜਾਣਾ ਗਾ, ਵੀ ਇੱਦਾਂ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਫਿਰ ਉਹਦੇ ਮੈਟ ਵਗੈਰਾ ਰੱਖਣੇ ਪਏ ਸੀ, ਤਾਂ ਸੁਬਾਹ ਉੱਠ ਕੇ ਜਾਣ ਲੱਗਿਆ ਇਹਨਾਂ ਨੇ ਮੈਟ ਰੱਖੇ ਉਹਦੇ ਵਿੱਚ। ਤੇ ਵੈਸੇ ਵੀ ਲੇਟ ਹੋ ਰਹੇ ਸੀ, ਫਟਾਫਟ ਮੈਟ ਰੱਖ ਕੇ ਇਹ ਚਲੇ ਗਏ ਜੀ ਡਿਊਟੀ। ਹਾਂਜੀ, ਪ੍ਰੀਤ ਨੂੰ ਭੇਜਣ ਤੋਂ ਬਾਅਦ ਫਿਰ ਮੈਂ ਰੂਮ ਦੇ ਵਿੱਚ ਆ ਗਈ। ਮੇਰਾ ਸੁਬਾਹ ਸੁਬਾਹ ਦਿਲ ਹੀ ਨਹੀਂ ਕੀਤਾ ਹੈਗਾ ਵੀ ਕੋਈ ਕੰਮ ਕਰਾਂ। ਫਿਰ ਮੈਂ ਵੀ ਪੈ ਗਈ। ਬੱਚੇ ਵੀ ਹਜੇ ਸੁੱਤੇ ਪਏ ਸੀ। ਇੱਕ ਨੇ ਟਿਊਸ਼ਨ ਜਾਣਾ ਹੁੰਦਾ 9:30 ਵਜੇ, ਹਜੇ ਟਾਈਮ ਬਹੁਤ ਪਿਆ ਸੀ। ਫਿਰ ਮੈਂ ਵੀ ਪੈ ਗਈ। ਤੇ ਲੋ ਜੀ, ਫਿਰ ਮੈਂ 8 ਕੁ ਵਜੇ ਉੱਠ ਕੇ ਫਿਰ ਆਪਣਾ ਕੰਮ ਸਟਾਰਟ ਕੀਤਾ। ਸਾਰੇ ਕੰਬਲ ਵਗੈਰਾ ਚੱਕੇ, ਰੂਮ ਦੀ ਸਫਾਈ ਕੀਤੀ। 2 ਦਿਨ ਹੋ ਗਏ, ਥੋੜ੍ਹਾ ਜਿਹਾ BP ਲੋ ਜਿਹਾ ਵੀ ਚੱਲ ਰਿਹਾ ਸੀ, ਤਾਂ ਕਰਕੇ ਮੇਰੇ ਤੋਂ ਵੀਡੀਓ ਸ਼ੂਟ ਨਹੀਂ ਹੋਈ ਹੈਗੀ ਤੇ ਨਾ ਹੀ ਕੋਈ ਚੰਗੀ ਤਰ੍ਹਾਂ ਸਫਾਈ ਕੀਤੀ ਗਈ ਹੈ। ਬੈੱਡ ਸ਼ੀਟ ਵੀ ਚੇਂਜ ਕਰਨ ਵਾਲੀਆਂ ਪਈਆਂ ਸੀ ਤੇ ਮੈਂ ਸੋਚਿਆ ਵੀ ਚਲੋ ਅੱਜ ਜੇ ਲੱਗੀ ਆ, ਮੈਂ ਬੈੱਡ ਸ਼ੀਟ ਵਗੈਰਾ ਸਾਰੀਆਂ ਚੇਂਜ ਕਰਦਾਂ। elections ਕਰਕੇ ਇਹਨਾਂ ਦੀ ਡਿਊਟੀ ਵੀ ਬਹੁਤ ਜ਼ਿਆਦਾ ਪੈ ਰਹੀ ਹੈਗੀ, ਕਦੇ ਕਿਤੇ ਜਾਣਾ ਪੈਂਦਾ ਜੀ, ਕਦੇ ਕਿਤੇ ਜਾਣਾ ਪੈਂਦਾ। ਤੇ ਅੱਜ ਗਏ ਨੇ ਇਹ ਹੁਸ਼ਿਆਰਪੁਰ, ਉੱਥੇ ਰੈਲੀ ਹੈ ਜੀ ਕੋਈ। ਤੇ ਅੱਜ ਅਸੀਂ ਉੱਠੇ ਵੀ 4 ਵਜੇ ਸੀ, ਕਿਉਂਕਿ ਰੋਟੀ ਸਬਜ਼ੀ ਬਣਾਉਣੀ ਸੀ, ਇਹਨਾਂ ਨੇ ਲੈ ਕੇ ਵੀ ਜਾਣੀ ਸੀ। ਮੇਰੀ ਜ਼ਿਆਦਾਤਰ ਕੋਸ਼ਿਸ਼ ਇਹੀ ਰਹਿੰਦੀ ਹੈ ਜੀ, ਜੇ ਕਿਤੇ ਇਹਨਾਂ ਦੀ ਬਾਹਰ ਡਿਊਟੀ ਲੱਗਦੀ ਹੈਗੀ ਤਾਂ ਮੈਂ ਇਹਨਾਂ ਨੂੰ ਰੋਟੀ ਪਾਣੀ ਵਗੈਰਾ ਦੇ ਕੇ ਹੀ ਭੇਜਾਂ, ਕਿਉਂਕਿ ਗਰਮੀ ਦਾ ਮੌਸਮ ਹੈ, ਬਾਹਰਲੀਆਂ ਚੀਜ਼ਾਂ ਵੀ ਖਰਾਬ ਹੀ ਕਰਦੀਆਂ ਨੇ ਗਰਮੀ ਦੇ ਵਿੱਚ, ਤੇ ਘਰ ਦੀ ਰੋਟੀ ਹੀ ਠੀਕ ਰਹਿੰਦੀ ਹੈਗੀ। ਤਾਂ ਕਰਕੇ ਰਾਤ ਨੂੰ ਹੀ ਸਬਜ਼ੀ ਦਾ ਅਰੇਂਜਮੈਂਟ ਕਰਕੇ ਹੀ ਪਈਦਾ ਵੀ ਸੁਬਾਹ ਉੱਠ ਕੇ ਇਹ ਸਬਜ਼ੀ ਇਹਨਾਂ ਨੇ ਲੈ ਕੇ ਜਾਣੀ ਆ। ਤੇ ਲਓ ਜੀ, ਮੈਂ ਰੂਮ ਦੇ ਵਿੱਚ ਬੈੱਡ ਸ਼ੀਟ ਚੇਂਜ ਕਰਤੀ ਸੀ ਤੇ ਇਹ ਜ਼ੈਨੂ ਟੁਆਇਜ਼ ਨਾਲ ਖੇਡਣ ਲੱਗ ਰਿਹਾ ਗਾ ਤੇ ਕਹਿ ਰਿਹਾ ਸੀ ਵੀ ਮੰਮਾ, ਹਜੇ ਮੈਂ ਟੁਆਇਜ਼ ਨਹੀਂ ਚੱਕਣੇ ਹੈਗੇ, ਤੁਸੀਂ ਉੱਧਰ ਕੰਮ ਕਰ ਲਓ ਕੋਈ ਹੋਰ। ਚਲੋ ਜੀ, ਫਿਰ ਮੈਂ ਦੂਜੇ ਰੂਮ ਦੇ ਵਿੱਚ ਚਲੀ ਗਈ। ਏਕਮ ਦੇ ਰੂਮ ਦੇ ਵਿੱਚ ਵੀ ਬੈੱਡ ਸ਼ੀਟ ਵਗੈਰਾ ਚੇਂਜ ਕਰਨ ਵਾਲੀ ਸੀ ਤੇ ਸੋਫਿਆਂ ਦੇ ਕਵਰ ਵਗੈਰਾ ਵੀ ਥੋੜ੍ਹੇ ਜਿਹੇ ਅੱਜ ਚੇਂਜ ਕਰਨੇ ਸੀ ਮੈਨੇ। ਤੇ ਬਸ ਇੱਦਾਂ ਹੀ ਹੁੰਦਾ ਗਾ ਵੀ ਗਰਮੀਆਂ ਦੇ ਦਿਨਾਂ ਵਿੱਚ ਹੋਰ ਤਾਂ ਕੋਈ ਕੰਮ ਹੁੰਦਾ ਹੀ ਨਹੀਂ ਹੈਗਾ, ਬਾਹਰ ਧੁੱਪ ਦੇ ਵਿੱਚ ਨਿਕਲ ਨਹੀਂ ਸਕਦੇ ਹੈਗੇ, ਤੇ ਤਾਂ ਕਰਕੇ ਫਿਰ ਬੱਚੇ ਅੰਦਰ ਹੀ ਬੈਠੇ ਰਹਿੰਦੇ ਨੇ। ਅੰਦਰ ਹੀ ਬੈਠ ਬੈਠ ਕੇ ਗਾਹ ਪਾਈ ਜਾਣਗੇ, ਜੋ ਵੀ ਚੀਜ਼ ਖਾਣਗੇ ਸਾਰਿਆਂ ਦੇ ਰੈਪਰ ਵਗੈਰਾ ਇੱਦਾਂ ਹੀ ਸੁੱਟੇ ਪਏ ਹੁੰਦੇ ਨੇ।
ਤੇ ਦੀਦੀ ਦੇ ਆਉਣ ਨੂੰ ਵੀ ਹਜੇ ਟਾਈਮ ਹੈਗਾ ਸੀ। ਮੈਂ ਸੋਚਿਆ ਵੀ ਚਲੋ ਬੈੱਡ ਸ਼ੀਟ ਵਗੈਰਾ ਚੇਂਜ ਕਰਦਾਂ। ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਜੋ ਵੀ ਐਕਸਟਰਾ ਸਮਾਨ ਹੁੰਦਾ, ਉਹ ਸਾਰਾ ਚੱਕ ਦਿੰਦੀ ਹਾਂ, ਬੈੱਡ ਸ਼ੀਟ ਵੀ ਚੇਂਜ ਕਰ ਦਿੰਦੀ ਹਾਂ, ਸਾਰਾ ਕੁਛ ਸੈੱਟ ਕਰਕੇ ਰੱਖ ਦਿੰਦੀ ਹਾਂ ਵੀ ਤਾਂ ਕਿ ਉਹਨਾਂ ਨੂੰ ਆ ਕੇ ਕੋਈ ਸਮਾਨ ਚੱਕਣਾ ਨਾ ਪਵੇ। ਸਿਰਫ ਉਹਨਾਂ ਦਾ ਕੰਮ ਕੀ ਹੈ? ਝਾੜੂ ਪੋਚਾ ਕੰਮ ਹੈ ਬਸ ਉਹਨਾਂ ਦਾ। ਵੈਸੇ ਵੀ ਧੁੱਪ ਨਹੀਂ ਆਉਂਦੀ ਹੈਗੀ, ਆਪਣੇ ਦੀਦੀ ਪਹਿਲਾਂ ਇੱਧਰ ਹੀ ਆ ਜਾਂਦੇ ਨੇ, ਕਹਿ ਦਿੰਦੇ ਨੇ ਵੀ ਜਦੋਂ ਇੱਧਰਲਾ ਕੰਮ ਨਿਬੜ ਜਾਂਦਾ, ਫਿਰ ਮੈਨੂੰ ਟੈਨਸ਼ਨ ਨਹੀਂ ਰਹਿੰਦੀ ਹੈਗੀ ਕੋਈ ਵੀ। ਫਿਰ ਹੋਰ ਘਰਾਂ ਦੇ ਵਿੱਚ ਉਹਨਾਂ ਨੂੰ ਕੁਛ ਜ਼ਿਆਦਾ ਟਾਈਮ ਲੱਗਦਾ ਗਾ, ਆਪਣੇ ਤਾਂ ਸਿਰਫ ਉਹ ਝਾੜੂ ਪੋਚਾ ਹੀ ਕਰਦੇ ਨੇ। ਲਓ ਜੀ, ਹੁਣ ਮੈਂ ਆ ਗਈ ਸੀ ਡਰਾਇੰਗ ਰੂਮ ਦੇ ਵਿੱਚ। ਦੀਵਾਨ ਬੈੱਡ ਦੀ ਵੀ ਬੈੱਡ ਸ਼ੀਟ ਚੇਂਜ ਕਰਨੀ ਸੀ, ਉਹ ਚੇਂਜ ਕਰਤੀ। ਫਿਰ ਸੋਫਿਆਂ ਦੇ ਕਵਰ ਵੀ ਮੈਂ ਚੇਂਜ ਕਰਨੇ ਸੀ। ਚੇਂਜ ਮਤਲਬ ਵੀ ਉਹਨਾਂ ਦੀ ਜਿਹੜੀ ਸਾਈਡ ਹੈ, ਉਹ ਚੇਂਜ ਕਰਕੇ ਵਿਛਾਣੇ ਸੀ, ਵੀ ਕਦੇ ਮੈਂ ਉਹ ਸਾਈਡ ਵਿਛਾ ਦਿੰਦੀ ਹੁੰਦੀ ਹਾਂ, ਕਦੇ ਉਹ ਸਾਈਡ ਵਿਛਾ ਦਿੰਦੀ ਹਾਂ। ਧੋਣੇ ਸੀ ਮੈਨੇ, ਪਰ ਹਜੇ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਗਈ। ਮੈਂ ਚੱਲ ਇੱਕ ਅੱਧੇ ਦਿਨ ਤੱਕ ਕਹਿੰਦੇ ਨੇ ਵੀ ਸ਼ਾਇਦ ਬਾਰਿਸ਼ ਹੋ ਜੇ, ਫਿਰ ਮੈਂ ਉਸ ਟਾਈਮ ਧੋਊਂਗੀ, ਮੌਸਮ ਜਿਹਾ ਠੰਡਾ ਹੋ ਗਿਆ ਜਦ। ਕਿਉਂਕਿ ਗਰਮੀ ਹੋਣ ਕਰਕੇ ਨਾ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਇੱਦਾਂ ਹੁੰਦਾ ਵੀ ਬਸ ਜਿੰਨਾ ਕੁ ਕੰਮ ਹੈਗਾ ਉਨਾ ਕੁ ਹੀ ਕਰ ਲਓ। ਕੁਛ ਦੋ ਦਿਨਾਂ ਤੋਂ ਮੇਰੀ ਸਿਹਤ ਵੀ ਠੀਕ ਨਹੀਂ ਸੀ ਹੈਗੀ, ਤਾਂ ਕਰਕੇ ਬਸ ਜਿੰਨਾ ਕੁ ਹੋਇਆ ਉਨਾ ਕੁ ਹੀ ਕੀਤਾ ਮੈਨੇ ਕੰਮ। ਤੇ ਲਓ ਜੀ, ਫਿਰ ਦੀਦੀ ਵੀ ਆ ਗਏ ਸੀ, ਦੀਦੀ ਝਾੜੂ ਵਗੈਰਾ ਕੱਢ ਰਹੇ ਸੀ। ਤੇ ਮੈਂ ਸੋਚਿਆ ਚਲੋ ਜਿੰਨੇ ਟਾਈਮ ਦੇ ਵਿੱਚ ਦੀਦੀ ਝਾੜੂ ਵਗੈਰਾ ਕੱਢ ਰਹੇ, ਉਨੇ ਟਾਈਮ ਦੇ ਵਿੱਚ ਮੈਂ ਕਿਚਨ ਦਾ ਸਮੇਟ ਲਾਂ। ਮੈਂ ਕਿਚਨ ਦੇ ਵਿੱਚ ਕੰਮ ਕਰ ਰਹੀ ਸੀ, ਨਾਲੇ ਮੈਨੂੰ ਲੱਗਦਾ ਜ਼ੈਨੂ ਵੀ ਕਹਿ ਰਿਹਾ ਸੀ ਵੀ ਮੰਮਾ ਭੁੱਖ ਲੱਗੀ ਆ, ਜ਼ੈਨੂ ਲਈ ਕੁਛ ਬਣਾ ਰਹੀ ਸੀ ਮੈਂ ਕਿਚਨ ਦੇ ਵਿੱਚ। ਲਓ ਜੀ, ਸੋਫੇ ਵਗੈਰਾ ਵੀ ਖਿਸਕਾ ਕੇ ਮੈਂ ਝਾੜੂ ਕਢਵਾਉਣਾ ਸੀ ਅੱਜ। ਮੈਂ ਦੀਦੀ ਨੂੰ ਕਿਹਾ, "ਦੀਦੀ, ਮੇਰੇ ਨਾਲ ਟੇਬਲ ਉੱਤੇ ਰਖਾ ਦਿਓ।" ਫਿਰ ਆਹ ਮੈਟ ਵਗੈਰਾ ਚੱਕ ਕੇ ਦੀਦੀ ਨੇ ਸਾਰੇ ਇੱਥੇ ਝਾੜੂ ਕੱਢਿਆ ਤੇ ਵਿੱਚ ਵਿੱਚ ਦੀਦੀ ਆਪਣੀਆਂ ਗੱਲਾਂ ਵੀ ਦੱਸਣ ਲੱਗ ਜਾਂਦੇ ਨੇ। ਤੇ ਚਲੋ ਐਵੇਂ ਹੀ ਹੁੰਦਾ ਗਾ, ਰਲ ਮਿਲ ਕੇ ਕੰਮ ਹੋ ਜਾਂਦਾ ਈ। ਤੇ ਤੀਜੇ ਚੌਥੇ ਦਿਨ ਅਸੀਂ ਇਹ ਮੈਟ ਜਿਹਾ ਚੱਕ ਕੇ ਝਾੜੂ ਵਗੈਰਾ ਕਰਵਾ ਲੈਂਦੇ ਆਂਗੇ ਤੇ ਪੋਚਾ ਵੀ ਦੀਦੀ ਲਾ ਦਿੰਦੇ ਨੇ। ਐਵੇਂ ਹੋ ਜਾਂਦਾ ਵੀ ਸੋਫਿਆਂ ਦੇ ਨੀਚੇ ਵੀ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਹੈਗੀ। ਚਲੋ ਦੀਦੀ ਨੇ ਸਟਾਰਟਿੰਗ ਵੀ ਇੱਧਰੋਂ ਹੀ ਕਰਤੀ, ਕਹਿੰਦੇ ਵੀ ਚਲੋ ਮੈਂ ਇੱਧਰੋਂ ਹੀ ਪੋਚਾ ਲਾ ਕੇ ਵੀ ਉੱਧਰਲੀ ਸਾਈਡ ਤੋਂ ਹੀ ਚਲੀ ਜਾਊਂਗੀ।
ਮੈਂ ਨਾਲ ਨਾਲ ਸੋਫੇ ਖਿਸਕਾ ਕੇ ਇੱਧਰ ਉੱਧਰ ਤੇ ਪੋਚਾ ਲਗਵਾ ਰਹੀ ਸੀ ਦੀਦੀ ਤੋਂ, ਤੇ ਨਿਚੋੜ ਨਿਚੋੜ ਕੇ ਵੀ ਦੇ ਰਹੀ ਸੀ। ਮੈਂ ਚਲੋ ਦੀਦੀ, ਅੱਜ ਮੈਂ ਨਿਚੋੜ ਕੇ ਦੇ ਦਿੰਦੀ ਹਾਂ, ਤੁਸੀਂ ਲਾਓ। ਤੇ ਐਵੇਂ ਹੋ ਜਾਂਦਾ ਚਲੋ ਦੀਦੀ ਦਾ ਕੰਮ ਛੇਤੀ ਨਿਬੜ ਜਾਂਦਾ ਗਾ। ਗਰਮੀ ਵੀ ਬਹੁਤ ਜ਼ਿਆਦਾ ਆ, ਇਹ ਨਹੀਂ ਹੈਗਾ ਵੀ ਆਪਾਂ ਨੂੰ ਹੀ ਗਰਮੀ ਲੱਗਦੀ ਹੈ, ਇਹਨਾਂ ਨੂੰ ਵੀ ਗਰਮੀ ਲੱਗਦੀ ਹੈਗੀ। ਕਈ ਵਾਰੀ ਦੱਸਦੇ ਹੁੰਦੇ ਨੇ ਵੀ ਮੈਨੂੰ ਜਾਂਦੇ ਜਾਂਦੇ 3, 3:30 ਵੱਜ ਜਾਂਦੇ ਨੇ ਇੱਧਰੋਂ ਕੰਮ ਨਿਬੇੜ ਕੇ। ਦੀਦੀ ਦੂਜੀ ਕਲੋਨੀ ਦੇ ਵਿੱਚ ਰਹਿੰਦੇ ਨੇ। ਕਈ ਵਾਰੀ ਇਹ ਆਪ ਵੀ ਦੱਸਣ ਲੱਗ ਜਾਂਦੇ ਨੇ ਵੀ ਕਹਿੰਦੇ ਨੇ, ਦੀਦੀ ਤੁਸੀਂ ਹੀ ਮੇਰੇ ਨਾਲ ਮਾੜਾ ਮੋਟਾ ਕੰਮ ਕਰਾ ਦਿੰਦੇ ਹੋਗੇ, ਨਹੀਂ ਮੈਂ ਹੋਰ ਜਿਨ੍ਹਾਂ ਦੇ ਘਰੇ ਵੀ ਕੰਮ ਕਰਦੀ ਆਂਗੀ ਨਾ, ਕੋਈ ਨਾਲ ਨਹੀਂ ਕਰਵਾਉਂਦਾ। ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਇਹਨੂੰ ਪੈਸੇ ਦਿੰਦੇ ਹਾਂ ਤੇ ਇਹ ਆਪ ਹੀ ਕੰਮ ਕਰਕੇ ਜਾਵੇ। ਤੇ ਚਲੋ ਜੀ, ਫਿਰ ਹੁਣ ਕੀ ਕਹਿ ਸਕਦੇ ਹਾਂ ਲੋਕਾਂ ਬਾਰੇ ਆਪਾਂ, ਹਨਾ। ਤੇ ਲੋ ਜੀ, ਦੀਦੀ ਨੇ ਪੋਚਾ ਲਾਤਾ ਸੀ ਲਾਸਟ ਦੇ ਵਿੱਚ, ਸਾਡੇ ਰੂਮ 'ਚ ਲਾਇਆ, ਹੁਣ ਇੱਧਰੋਂ ਬਾਹਰ ਨਿਕਲ ਜਾਣਗੇ। ਹਾਂਜੀ, ਸਾਰੇ ਕੰਮ ਕੁਮ ਨਿਬੇੜ ਕੇ ਤੇ ਨਹਾ ਧੋ ਕੇ ਰੋਟੀ ਵਗੈਰਾ ਵੀ ਖਾ ਲਈ ਸੀ। ਤੇ ਅੱਜ ਥੋੜ੍ਹੀ ਜਿਹੀ ਨਾ ਸਿਹਤ ਡਾਊਨ ਹੈ ਥੋੜ੍ਹੀ ਜਿਹੀ, ਪਤਾ ਨਹੀਂ ਕਿਉਂ ਚੱਕਰ ਵੀ ਆ ਰਹੇ ਨੇ, BP ਵੀ ਲੋ ਲੱਗ ਰਿਹਾ। ਫਿਰ ਇੱਕ ਨੇ ਨਿੰਬੂ ਪਾਣੀ ਦਿੱਤਾ ਬਣਾ ਕੇ, ਮੰਮਾ ਨਿੰਬੂ ਪਾਣੀ ਪੀ ਲਓ। ਬੱਚਾ ਚਲੋ ਬਣਾ ਦਿੰਦਾ ਗਾ, ਕੱਲ੍ਹ ਵੀ ਬਣਾ ਕੇ ਪਿਲਾਤਾ ਸੀ ਉਹਨੇ। ਤੇ ਜ਼ੈਨੂ ਨੇ ਪਾ ਰੱਖਿਆ ਗਾਹ ਪੂਰਾ, ਦੇਖੋ ਗਾਹ ਕਿੱਥੇ ਪਾਇਆ ਜ਼ੈਨੂ ਨੇ, ਬੈੱਡ ਤੇ, ਹਨਾ। ਆ ਦੇਖੋ ਥੱਲੇ ਵੀ ਪੂਰਾ ਗਾਹ ਪਾ ਰੱਖਿਆ ਸਾਰੇ।
ਪਾਣੀ ਵੀ ਡੁੱਲ ਗਿਆ।
ਪਾਣੀ ਵੀ ਡੁੱਲ ਗਿਆ। ਛੁੱਟੀਆਂ ਨੇ ਜੀ, ਬੱਚੇ ਹੋਰ ਕਰਨ ਵੀ ਕੀ, ਅੰਦਰ ਹੀ ਬੈਠੇ ਰਹਿੰਦੇ ਨੇ। ਵੈਸੇ ਜਿਹੜੇ ਹਿਸਾਬ ਨਾਲ ਗਰਮੀ ਪੈ ਰਹੀ ਹੈ ਨਾ, ਬੱਚੇ ਅੰਦਰ ਹੀ ਠੀਕ ਨੇ। ਬਾਕੀ ਜਿਹੜੇ ਬਾਹਰ ਡਿਊਟੀਆਂ ਕਰਦੇ ਨੇ ਉਹਨਾਂ ਨੂੰ ਪੁੱਛੋ, ਇਹ ਵੀ ਅੱਜ ਗਏ ਨੇ ਡਿਊਟੀ, ਹੁਸ਼ਿਆਰਪੁਰ ਗਏ ਨੇ ਇਹ। ਗਰਮੀ ਅੱਜ ਬਹੁਤ ਜ਼ਿਆਦਾ ਆ ਤੇ ਦੇਖਦੇ ਆ ਕਦੋਂ ਕੁ ਤੱਕ ਮੁੜਨਗੇ। ਰੈਲੀਆਂ ਬਹੁਤ ਹੋ ਰਹੀਆਂ ਨੇ, ਕਦੇ ਕਿਸੇ ਦੀ ਰੈਲੀ, ਕਦੇ ਕਿਸੇ ਦੀ ਰੈਲੀ। ਚਲੋ ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ। ਲਓ ਜੀ, ਸ਼ਾਮ ਦੇ 5:30 ਵੱਜ ਗਏ ਸੀ ਤੇ ਇਹ ਆ ਗਏ ਸੀ ਡਿਊਟੀ ਤੋਂ। ਇਹਨਾਂ ਨੂੰ ਦੇਖ ਕੇ ਜ਼ੈਨੂ ਬਹੁਤ ਹੀ ਖੁਸ਼ ਹੋ ਜਾਂਦਾ ਗਾ ਵੀ ਜਿਵੇਂ ਪਤਾ ਨਹੀਂ ਕਿੰਨੇ ਕੁ ਟਾਈਮ ਬਾਅਦ ਮਿਲਿਆ ਹੁੰਦਾ। ਆ ਕੇ ਫਿਰ ਇਹਨਾਂ ਨੇ ਚੇਂਜ ਕੀਤਾ ਤੇ ਚਾਹ ਪਾਣੀ ਵਗੈਰਾ ਵੀ ਪੀ ਲਿਆ ਸੀ ਜੀ। ਤੇ ਸ਼ਾਜ਼ੈਨ ਬਲੂਨ ਨਾਲ ਖੇਡ ਰਿਹਾ ਗਾ। ਤਾਂ ਉਦੋਂ ਬਾਅਦ ਅਸੀਂ ਬੈਠੇ ਗੱਲਾਂ ਹੀ ਕਰ ਰਹੇ ਸੀ ਕਿ ਇਹਨਾਂ ਨੂੰ ਫੇਰ ਫੋਨ ਆ ਗਿਆ ਸੀ ਵੀ ਅਗਲੇ ਦਿਨ ਫੇਰ ਡਿਊਟੀ ਲਈ ਤਿਆਰ ਰਹੋ ਤੁਸੀਂ। ਤੇ ਚਲੋ ਜੀ, ਡਿਊਟੀ ਹੈ, ਡਿਊਟੀ ਤਾਂ ਕਰਨੀ ਹੀ ਆ, ਬਸ ਆਹੀ 2 ਦਿਨ ਦੀ ਥੋੜ੍ਹੀ ਜਿਹੀ ਮੁਸ਼ਕਿਲ ਹੈ। ਫਿਰ ਤਾਂ ਇਹ ਆਫਿਸ ਦੇ ਵਿੱਚ ਹੀ ਨੇ, ਚਲੋ 9 ਤੋਂ 5 ਬੈਠੇ ਰਹਿੰਦੇ ਨੇ। ਜਦੋਂ ਦੀਦੀ ਕੰਮ ਕਰਕੇ ਗਈ ਸੀ, ਉਦੋਂ ਬਾਅਦ ਮੇਰੇ ਤੋਂ ਟੇਬਲ ਥੱਲੇ ਉਤਾਰਿਆ ਨਹੀਂ ਗਿਆ, ਇਕੱਲੇ ਤੋਂ ਉਤਰਦਾ ਵੀ ਨਹੀਂ, ਐਵੇਂ ਹੁੰਦਾ ਵੀ ਕੱਚ ਦਾ ਹੈਗਾ, ਕਿਤੇ ਟੁੱਟ ਨਾ ਜਾਵੇ। ਫਿਰ ਪ੍ਰੀਤ ਆਏ ਸੀ ਜਦੋਂ ਸ਼ਾਮ ਜੀ ਨੂੰ, ਮੈਂ ਉਹਨਾਂ ਨੂੰ ਕਿਹਾ, ਮੈਂ ਮੇਰੇ ਨਾਲ ਇਹ ਮਾੜਾ ਜਿਹਾ ਸੈੱਟ ਕਰਵਾ ਦਿਓ, ਸਹੀ ਕਰਕੇ ਵਿਛਾ ਦਿੰਦੇ ਆਂਗੇ ਆਪਾਂ। ਤੇ ਲੋ ਜੀ, ਟੇਬਲ ਵਗੈਰਾ ਵੀ ਰੱਖਤਾ ਸੀ।
ਸ਼ਾਮ ਨੂੰ ਫੇਰ ਇਹ ਲੱਗ ਗਏ ਸੀ ਆਪਣੇ ਬੈਗ ਪੈਕ ਕਰਨ, ਕਿਉਂਕਿ ਨੈਕਸਟ ਡੇ ਫੇਰ ਡਿਊਟੀ ਜਾਣਾ ਸੀ ਜੀ ਇਹਨਾਂ ਨੇ। 2 ਦਿਨ ਰਹਿ ਗਏ ਸੀ ਇਲੈਕਸ਼ਨ ਦੇ ਵਿੱਚ। ਬਸ ਇੱਦਾਂ ਹੀ ਹੁੰਦਾ ਗਾ ਵੀ ਆ ਇਲੈਕਸ਼ਨ ਟਾਈਮ ਬਾਹਰ ਡਿਊਟੀ ਕਰਨੀ ਪੈਂਦੀ ਹੈ, ਨਹੀਂ ਤਾਂ ਇਹਨਾਂ ਦੀ ਆਫਿਸ ਦੇ ਵਿੱਚ ਡਿਊਟੀ ਹੈ 9 ਟੂ 5। ਆਫਿਸ ਦੇ ਵਿੱਚ ਚਲੋ ਬੈਠੇ ਰਹਿੰਦੇ ਨੇ, ਬਹਿ ਕੇ ਕੰਮ ਕਰਨਾ ਪੈਂਦਾ ਗਾ, ਪਰ ਹੁਣ ਗਰਮੀ ਦੇ ਵਿੱਚ ਬਾਹਰ ਡਿਊਟੀ ਕਰਨੀ ਪੈਂਦੀ ਹੈ ਇਹਨਾਂ ਨੂੰ। ਸਗੋਂ ਇਹ ਦੱਸ ਵੀ ਰਹੇ ਸੀ, ਕਹਿੰਦੇ ਵੀ ਗਰਮੀ ਕਰਕੇ ਨਾ ਸਾਡੇ ਅੱਜ ਦੋ ਚਾਰ ਮੁਲਾਜ਼ਮ ਪੋਲੋ ਗਰਾਊਂਡ ਦੇ ਵਿੱਚ ਚੱਕਰ ਖਾ ਕੇ ਗਿਰ ਗਏ, ਇੰਨੀ ਕੁ ਜ਼ਿਆਦਾ ਗਰਮੀ ਹੈਗੀ। ਮੈਂ ਵੀ ਚਲੋ ਇਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਆਪਣਾ ਧਿਆਨ ਰੱਖੋ ਅਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪਾਣੀ ਜਾਂ ਗਲੂਕੋਨ ਡੀ ਵਗੈਰਾ, ਜੂਸ ਵਗੈਰਾ ਲੈਂਦੇ ਰਿਹਾ ਕਰੋ। ਲੋ ਜੀ, ਬੈਗ ਹੋ ਗਿਆ ਸੀ ਇਹਨਾਂ ਦਾ ਤਿਆਰ, ਬੈਗ ਪੈਕ ਕਰ ਲਿਆ ਇਹਨਾਂ ਨੇ ਆਪਣਾ ਸਾਰਾ ਸਮਾਨ, ਜੋ ਜੋ ਇਹਨਾਂ ਨੂੰ ਚਾਹੀਦਾ ਸੀ ਸਾਰਾ ਸਮਾਨ ਪਾ ਲਿਆ। ਫਿਰ ਵੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨਾਂ ਦੇ ਕੁਛ ਯਾਦ ਆਈ ਜਾਂਦਾ ਸੀ ਵੀ ਆਹ ਚੀਜ਼ ਰਹਿ ਗਈ, ਆਹ ਚੀਜ਼ ਰਹਿ ਗਈ, ਵੀ ਉੱਥੇ ਕਿੱਥੇ ਮੰਗਾਂਗੇ ਕਿਸੇ ਤੋਂ। ਤੇ ਲੋ ਜੀ, ਮੈਂ ਕਿਚਨ ਦੇ ਵਿੱਚ ਰੋਟੀ ਸਬਜ਼ੀ ਬਣਾ ਰਹੀ ਸੀ ਤੇ ਇਹ ਆਪਣੀ ਰੂਮ ਦੇ ਵਿੱਚ ਪੈਕਿੰਗ ਕਰ ਰਹੇ ਸੀ। ਐਵੇਂ ਹੁੰਦਾ ਵੀ ਜਲਦੀ ਤੋਂ ਜਲਦੀ ਖਾ ਪੀ ਕੇ ਸੋਵਾਂਗੇ ਤੇ ਤਾਂ ਹੀ ਜਲਦੀ ਉੱਠਿਆ ਜਾਊਗਾ, ਫਿਰ ਨੀਂਦ ਵੀ ਡਿਸਟਰਬ ਹੋ ਜਾਂਦੀ ਹੈਗੀ ਤੇ ਨੀਂਦ ਵੀ ਪੂਰੀ ਨਹੀਂ ਹੁੰਦੀ ਹੈਗੀ। ਤੇ ਲੋ ਜੀ, ਅੱਜ ਲਈ ਬਸ ਇੰਨਾ ਕੁ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।